ਸਾਹਿਬ ਜੀ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰੀ ਸੰਗਤ ਬੋਲੋ, ਸਤਿਨਾਮ।
ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਖਾਲਸਾ ਜੀ, ਮੈਂ ਆਪਣੀਆਂ ਬੀਬੀਆਂ ਭੈਣਾਂ ਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਇਹ ਮੰਤਰ ਜਿਹੜਾ ਵਾ, ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਕਾਲ ਪੁਰਖ ਤੋਂ ਸਿੱਧਾ ਲੈ ਕੇ ਆਂਦਾ ਹੈ। ਜਿਹੜਾ ਇਸ ਮੰਤਰ ਦਾ ਜਾਪ ਕਰਦਾ ਹੈ ਨਾ, ਉਹਦੇ ਘਰਾਂ ਦੇ ਵਿੱਚ ਇੱਕ ਤਾਂ ਦੁੱਖ ਨਹੀਂ ਰਹਿੰਦੇ, ਇੱਕ ਕੋਈ ਤਕਲੀਫ ਨਹੀਂ ਰਹਿੰਦੀ ਤੇ ਸਾਰਾ ਕੁਝ ਚੜ੍ਹਦੀ ਕਲਾ 'ਚ ਹੋ ਜਾਂਦਾ ਵਾ। ਉਹਨੂੰ ਕਦੀ ਵੀ ਐਵੇਂ ਦੇ ਸਮੇਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਜਿਹਦੇ ਨਾਲ ਉਹਦੇ ਅੰਦਰ ਸ਼ਾਂਤੀ ਭੰਗ ਹੋ ਜਾਏ। ਉਹਨੂੰ ਹਮੇਸ਼ਾ ਹੀ ਆਨੰਦ ਰਹਿੰਦਾ, ਪਰਮੇਸ਼ਰ ਦੀ ਸ਼ਕਤੀ ਮਿਲੀ ਰਹਿੰਦੀ ਹੈ। ਇਸ ਕਰਕੇ ਆਪਾਂ ਸਾਰਿਆਂ ਨੇ ਇਹ ਜਾਪ ਕਰਨਾ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਖਾਲਸਾ ਜੀ, ਜਿਸ ਤਰ੍ਹਾਂ ਕਿ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਅਵਤਾਰ ਧਾਰ ਕੇ ਜਦੋਂ ਸਮਾਂ ਸਾਰਾ ਖਰਾਬ ਹੋ ਗਿਆ ਨਾ, ਰਾਜਿਆਂ ਨੇ ਕਲਮ ਪੁੱਠੀ ਕਰਤੀ। ਮਹਾਰਾਜ ਕਹਿੰਦੇ, ਵੱਢੀ ਲੈ ਕੇ ਹੱਕ ਗਵਾਈ। ਰਾਜਿਆਂ ਨੇ ਬਾਹਮਣ ਪੰਡਤਾਂ ਨੂੰ ਖਰੀਦ ਲਿਆ। ਮਹਾਰਾਜ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪੰਡਤਾਂ ਨੂੰ ਖਰੀਦ ਕੇ ਨਾ, ਜਿਹੜਾ ਕੇਸਾਧਾਰੀ ਅਕਾਲ ਪੁਰਖ ਦਾ ਬਾਣਾ ਸੀ, ਇਹਨੂੰ ਤੋੜ ਦਿੱਤਾ ਗਿਆ।
ਦੇਖੋ, ਜਦੋਂ ਵੀ ਆਪਾਂ ਕਿਸੇ ਵੀ ਅਕਾਲ ਪੁਰਖ ਦੇ ਸਰੂਪ ਨੂੰ ਯਾਦ ਕਰਦੇ ਹਾਂ, ਚਾਹੇ ਉਹ ਰਾਮਚੰਦਰ, ਚਾਹੇ ਕ੍ਰਿਸ਼ਨ ਭਗਵਾਨ ਤੇ ਚਾਹੇ ਉਹ ਬ੍ਰਹਮਾ ਜੀ ਦਾ ਸਰੂਪ ਹੋਏ, ਉਹ ਕੇਸਾਧਾਰੀ ਸੀਗਾ। ਤੇ ਜਦੋਂ ਰਾਜਿਆਂ ਨੇ ਸਮਾਂ ਆਇਆ ਨਾ, ਉਹਨਾਂ ਨੇ ਸਾਡੇ ਬੱਚਿਆਂ ਦੀ ਮੁੰਡਨ ਪ੍ਰਥਾ ਕਰਨੀ ਸ਼ੁਰੂ ਕਰਤੀ। ਮੁੰਡਨ ਪ੍ਰਥਾ ਹੋਣ ਕਰਕੇ ਸਾਡੇ ਬੱਚਿਆਂ ਦੇ ਵਿੱਚੋਂ ਤਾਕਤਾਂ ਘਟ ਗਈਆਂ, ਜਿਹੜੀਆਂ ਅਕਾਲ ਪੁਰਖ ਦੀਆਂ ਸਿੱਧੀਆਂ ਤਾਕਤਾਂ ਦਿੱਤੀਆਂ ਸੀ ਨਾ ਅਕਾਲ ਪੁਰਖ ਨੇ, ਉਹ ਅਸੀਂ ਇਹਨਾਂ ਦੇ ਮੁੰਡਨ ਕਰਾਤੇ ਸਿਰ। ਜਦੋਂ ਮੁੰਡਨ ਹੋ ਜਾਂਦਾ, ਅਕਾਲ ਪੁਰਖ ਦੀ ਸ਼ਕਤੀ ਜਿਹੜੀ ਕੇਸਾਂ 'ਚ ਹੁੰਦੀ ਹੈ ਖਾਲਸਾ ਜੀ, ਆਪਾਂ ਕੇਸਾਂ ਨੂੰ ਕਦੀ ਵੀ ਕਟਾ ਨਹੀਂ ਸਕਦੇ। ਕਲਗੀਧਰ ਪਾਤਸ਼ਾਹ ਨੇ ਆ ਕੇ ਗੱਲ ਸਮਝਾਈ ਖਾਲਸੇ ਨੂੰ ਕਿ ਜਿਹੜਾ ਵੀ ਕੇਸਾਂ ਦੀ ਬੇਅਦਬੀ ਕਰੇਗਾ ਨਾ, ਉਹਦੇ ਘਰਾਂ ਦੇ ਵਿੱਚੋਂ ਜਿਹੜੀ ਚੜ੍ਹਦੀ ਕਲਾ ਵਾ ਉਹ ਗਾਇਬ ਹੋ ਜਾਏਗੀ। ਲੋਕਾਂ ਦੇ ਘਰਾਂ 'ਚ ਲੜਾਈਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਮਾਂ ਐਵੇਂ ਦਾ ਆ ਜਾਏਗਾ ਜਿਹਦੇ ਨਾਲ ਲੋਕਾਂ ਦੇ ਵਿੱਚ ਪਿਆਰ ਨਹੀਂ ਰਹੇਗਾ। ਤੇ ਅੱਜ ਸਮਾਂ ਇਦਾਂ ਦਾ ਆਇਆ ਹੋਇਆ ਖਾਲਸਾ ਜੀ, ਅਸੀਂ ਇੱਕ ਭਰਾ ਭਰਾ ਦਾ ਸਕਾ ਨਹੀਂ ਹੈਗਾ। ਅੱਜ ਸਮਾਂ ਐਵੇਂ ਦਾ ਮਾੜਾ ਆ ਗਿਆ ਕਿ ਭੈਣਾਂ ਇੱਕ ਦੂਜੇ ਤੇ ਖਰਾਬੀ ਕਰਨ ਲਈ ਉਂਗਲਾਂ ਚੁੱਕਦੀਆਂ ਤੇ ਉਹ ਭੈਣਾਂ ਦੀਆਂ ਉਂਗਲਾਂ ਜਿਹੜੀਆਂ ਨਾ, ਸਮਾਂ ਇੰਨਾ ਬਰਬਾਦ ਕਰ ਦਿੰਦੀਆਂ, ਉਹਨਾਂ ਦੇ ਬੱਚਿਆਂ ਦੇ ਵਿੱਚ ਲੜਾਈ ਦੀ ਭਾਵਨਾ ਪਾ ਦਿੰਦੀਆਂ, ਜਿਹਦੇ ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨੇ ਬੜੇ ਔਖੇ ਹੋ ਜਾਂਦੇ ਆ ਖਾਲਸਾ ਜੀ। ਮਹਾਰਾਜ ਨੇ ਕਿਹਾ ਵਾ, ਭੋਲੇ ਭਾਏ ਮਿਲੇ ਰਘੁਰਾਏ। ਅਸੀਂ ਪਰਮੇਸ਼ਰ ਨੂੰ ਕਿੱਦਾਂ ਮਿਲਣਾ ਵਾ? ਜਿਵੇਂ ਅਕਾਲ ਪੁਰਖ ਪਰਮੇਸ਼ਰ ਭੋਲਾ ਬਣ ਕੇ ਸਾਰਿਆਂ ਦੇ ਵਿੱਚ ਵਸਦਾ ਹੈ ਨਾ, ਉਹ ਚਤੁਰਾਈ ਨਹੀਂ ਕਰਦਾ। ਤੇ ਇਸ ਕਰਕੇ ਖਾਲਸਾ ਜੀ, ਜਿੰਨੇ ਵੀ ਦੇਵੀ ਦੇਵਤੇ ਸੰਸਾਰ ਤੇ ਆਏ, ਕਿਸੇ ਨੇ ਚਤੁਰਾਈ ਨਹੀਂ ਕੀਤੀ। ਸਭ ਨੇ ਉਹਦੇ ਹੁਕਮ ਦੇ ਵਿੱਚ ਰਹਿ ਕੇ ਆਪਣਾ ਭਾਣਾ ਮੰਨ ਕੇ ਸਭ ਨੂੰ ਸਿੱਖਿਆ ਦਿੱਤੀ। ਪਰ ਅੱਜ ਸਾਡੇ ਲੋਕ ਕੁਛ ਮੇਰੇ ਵਰਗੇ ਜਿਨ੍ਹਾਂ ਨੂੰ ਬੁੱਧੀ ਨਹੀਂ ਹੈਗੀ, ਸਮੇਂ ਦੇ ਨਾਲ ਚੱਲ ਕੇ ਉਹ ਬੁੱਧੀ ਦੇ ਵਿੱਚ ਆਪਣੀ ਦੇ ਵਿੱਚ ਚੰਗੀ ਮੱਤ ਨਹੀਂ ਪਾਉਂਦੇ ਤੇ ਜਿਹਦੇ ਨਾਲ ਆਪ ਜੀ ਦੇ ਸਾਹਮਣੇ ਕੋਈ ਚੰਗੀ ਵਿਚਾਰ ਨਹੀਂ ਕਰ ਸਕਦੇ। ਵਿਚਾਰ ਖਾਲਸੇ ਦੇ ਇਹੀ ਨੇ ਕਿ ਅਸੀਂ ਸਾਰੇ ਪਰਮੇਸ਼ਰ ਦੇ ਜੀਵ ਹਾਂ। ਕੋਈ ਭਟਕ ਗਿਆ, ਮਾੜੇ ਪਾਸੇ ਚਲਾ ਗਿਆ, ਕੋਈ ਗੁਰੂ ਨੂੰ ਪ੍ਰੇਮ ਕਰਕੇ ਉਹ ਗੁਰੂ ਦੇ ਨਾਲ ਜੁੜ ਗਿਆ। ਦੇਖੋ, ਜਿਨ੍ਹਾਂ ਨੇ ਗੁਰੂ ਦੇ ਨਾਲ ਪ੍ਰੇਮ ਕੀਤਾ ਵਾ, ਉਹਨਾਂ ਦਾ ਇਤਿਹਾਸ 'ਚ ਨਾਂ ਹੁੰਦਾ ਵਾ। ਭਾਈ ਤਾਰੂ ਸਿੰਘ, ਜਿਨ੍ਹਾਂ ਨੇ ਖੋਪੜ ਲੁਹਾਤਾ ਪਰ ਆਪਣੇ ਕੇਸ ਨਹੀਂ ਕਤਲ ਕਰਾਏ। ਆਪਾਂ ਉਹਨਾਂ ਵਰਗੇ ਮਹਾਂਪੁਰਖਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ, ਉਹ ਦਿਲ ਦੇ ਵਿੱਚ ਹਮੇਸ਼ਾ ਰੱਖਣੀਆਂ ਨੇ। ਬੱਚਿਆਂ ਨੂੰ ਆਪਣਿਆਂ ਨੂੰ ਬਾਬਾ ਜੋ ਵੀ ਸਮੇਂ ਅਨੁਸਾਰ ਮਹਾਂਪੁਰਖ ਹੋਏ ਨੇ, ਉਹਨਾਂ ਦਾ ਇਤਿਹਾਸ ਜ਼ਰੂਰ ਸੁਣਾਇਆ ਕਰੋ। ਇਹ ਮਾਵਾਂ ਦੇ ਕਰਮ ਨੇ। ਜੇਕਰ ਮਾਵਾਂ ਅੱਜ ਆਪਣੇ ਕਰਮਾਂ ਨੂੰ ਸਿੱਧੇ ਕਰਨਾ ਚਾਹੁੰਦੀਆਂ ਨੇ ਤੇ ਬੱਚਿਆਂ ਨੂੰ ਗੋਦ 'ਚ ਬਿਠਾ ਕੇ ਭਾਈ ਤਾਰੂ ਸਿੰਘ, ਭਾਈ ਮਣੀ ਸਿੰਘ ਦਾ ਇਤਿਹਾਸ ਸੁਣਾਉਣ, ਤਾਂ ਕਿ ਉਹਨਾਂ ਦੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਸਰੀਰ ਵੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਦੇ ਦੇਣ, ਕਿਉਂਕਿ ਮਹਾਰਾਜ ਕਹਿੰਦੇ, ਤਨ ਮਨ ਧਨ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਫਿਰ ਹੁਕਮ ਜਿਹੜਾ ਪਰਮੇਸ਼ਰ ਦਾ, ਉਹ ਅਸੀਂ ਮੰਨ ਸਕਦੇ ਹਾਂ। ਪਹਿਲਾਂ ਇਹ ਤਿੰਨੇ ਚੀਜ਼ਾਂ ਪਰਮੇਸ਼ਰ ਦੇ ਚਰਨਾਂ 'ਚ ਸਾਨੂੰ ਸੌਂਪਣੀਆਂ ਪੈਣੀਆਂ ਨੇ। ਤੇ ਆਓ ਆਪਾਂ ਸਾਰੇ ਹੀ ਇਹ ਮੁਕੇਸ਼ ਜੀ ਦਾ ਬੜਾ ਵੱਡਾ ਉਪਰਾਲਾ ਹੈ, ਕਿਉਂਕਿ ਇਹਨਾਂ ਨੇ ਕਿਤੇ ਬੱਚਿਆਂ ਦੀ ਰਿਕਾਰਡਿੰਗ ਕੀਤੀ ਸਮੇਂ ਅਨੁਸਾਰ, ਇਹਨਾਂ ਨੂੰ ਸਮਾਂ ਮਿਲਿਆ ਤੇ ਇਹਨਾਂ ਨੇ ਆਸ ਰੱਖੀ ਕਿ ਬਾਬਾ ਜੀ ਇਹੀ ਪਾਠ ਸਾਡੇ ਘਰ ਵੀ ਹੋ ਸਕਦਾ। ਤੇ ਅਸੀਂ ਕਿਹਾ ਵੀ ਇਹ ਤੇ ਗੁਰੂ ਨਾਨਕ ਦਾ ਪਾਠ ਹੈ, ਅਸੀਂ ਤੇ ਉਹਦੇ ਕੂਕਰ ਆ, ਸਾਨੂੰ ਤਾਂ ਜਿੱਥੇ ਉਹ ਡਿਊਟੀ ਲਾਏਗਾ ਅਸੀਂ ਉੱਥੇ ਬਹਿ ਜਾਵਾਂਗੇ। ਪਰ ਉਹਦੀ ਜਿਹੜੀ ਗੁਰੂ ਨਾਨਕ ਦੀ ਡਿਊਟੀ ਹੈ ਨਾ, ਉਹਦੀ ਇਹੀ ਗੁਰੂ ਨਾਨਕ ਪਾਤਸ਼ਾਹ ਦੀ ਡਿਊਟੀ ਹੈ ਕਿ ਅਸੀਂ ਸਾਬਤ ਸੂਰਤ ਹੋਈਏ, ਅਸੀਂ ਕੇਸਾਂ ਨੂੰ ਨਾ ਕਟਾਈਏ ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਹਿਣਾ ਵਾ। ਜੇ ਅੱਜ ਮਾਈਆਂ ਆਪਣੇ ਬੱਚਿਆਂ ਨੂੰ ਕੇਸ ਕਤਲ ਕਰ ਦੇਣਗੀਆਂ ਨਾ, ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੁੱਖ ਨਹੀਂ ਪਾਲ ਸਕਦੇ। ਜਿਸ ਤਰ੍ਹਾਂ ਦੇਖੋ, ਮੈਂ ਆਪ ਜੀ ਦੇ ਨਾਲ ਛੋਟੀ ਜਿਹੀ ਵਿਚਾਰ ਕਰਾਂਗਾ। ਜਿਸ ਤਰ੍ਹਾਂ ਯੁੱਗ ਆਏ, ਯੁੱਗ ਦੇ ਵਿੱਚ ਰਾਮਚੰਦਰ ਜੀ ਆਏ, ਕ੍ਰਿਸ਼ਨ ਜੀ ਆਏ, ਕ੍ਰਿਸ਼ਨ ਭਗਵਾਨ ਆਏ ਤੇ ਆਪਣੇ ਸਾਰੇ ਬ੍ਰਹਮਾ ਮਹੇਸ਼ਰ ਸ਼ਿਵ ਜੀ ਭਗਵਾਨ ਆਏ। ਉਹਨਾਂ ਨੇ ਆਪਣੇ ਆਪਣੇ ਸਮੇਂ ਤੇ ਜਿੰਨੀਆਂ ਡਿਊਟੀਆਂ ਉਹਨਾਂ ਨੂੰ ਲੱਗੀਆਂ ਉਹ ਕਰ ਲਈਆਂ, ਜਟਾ ਜੂਟ ਰਹੇ। ਉਹਨਾਂ ਨੇ ਕਦੀ ਵੀ ਕੇਸਾਂ ਤੋਂ ਬਾਹਰ ਹੋ ਕੇ ਨਹੀਂ ਗਏ। ਜੋ ਕੁਝ ਉਹਨਾਂ ਨੂੰ ਭਗਵਾਨ ਦਾ ਹੁਕਮ ਸੀਗਾ, ਭਗਵਾਨ ਦਾ ਹੁਕਮ ਮੰਨ ਕੇ ਜਟਾ ਜੂਟ ਰਹੇ। ਮਹਾਰਾਜ ਕਹਿੰਦੇ ਜਿਹੜਾ ਜਟਾ ਜੂਟ ਰਹੇਗਾ ਨਾ ਸੰਸਾਰ ਤੇ, ਉਹ ਕੋਈ ਗਲਤੀ ਵੀ ਕਰੇਗਾ, ਮੈਂ ਉਹਨੂੰ ਵੀ ਉਹਦੇ ਕੇਸਾਂ ਤੋਂ ਫੜ ਕੇ ਉਹਨੂੰ ਨਰਕਾਂ ਚੋਂ ਕੱਢ ਕੇ ਸੱਚਖੰਡ ਲੈ ਆਵਾਂਗਾ। ਮਹਾਰਾਜ ਕਹਿੰਦੇ ਮੇਰੇ ਚ ਪਾਵਰ ਹੈਗੀ।
ਗੱਜ ਕੇ ਜੈਕਾਰੇ ਗਜਾਵੇ, ਕਲਗੀਧਰ ਪਾਤਸ਼ਾਹ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਤੇ ਮਹਾਰਾਜ ਨੇ ਕਿਹਾ ਕਿ ਉਹ ਸਮੇਂ ਅਨੁਸਾਰ ਆਪਣੇ ਆਪਣੇ ਕਰਮ ਜ਼ਰੂਰ ਉਹਨਾਂ ਨੇ ਕੀਤੇ, ਪਰ ਉਹ ਜਟਾ ਜੂਟ ਰਹਿਣ ਕਰਕੇ ਅੱਜ ਫੇਰ ਮਹਾਰਾਜ ਨੇ ਕਿਹਾ ਵਾ, ਸਮਾਂ ਆਇਆ ਵਾ ਕਿ ਉਹਨਾਂ ਨੇ ਜਿਵੇਂ ਆ ਕੇ ਪ੍ਰਚਾਰ ਕੀਤਾ, ਉਵੇਂ ਹੁਣ ਖਾਲਸੇ ਦੇ ਵਿੱਚ ਸਾਰੀਆਂ ਸ਼ਕਤੀਆਂ ਮਹਾਰਾਜ ਨੇ ਭਰ ਕੇ ਆਪਣਾ ਸ਼ਸਤਰਧਾਰੀ ਕਰਕੇ ਖਾਲਸਾ ਬਾਣੀ ਦਾ ਸਰੂਪ ਕਰਕੇ ਅੱਜ ਸੰਸਾਰ ਦੇ ਉੱਤੇ ਵਿਚਰ ਰਿਹਾ ਵਾ। ਇਸ ਦੀ ਪਹਿਚਾਣ ਕਰਨੀ ਖਾਲਸਾ ਜੀ ਮਹਾਰਾਜ ਦੇ ਬੋਲ ਨੇ। ਸਿਰਫ ਤੇ ਸਿਰਫ ਇਸ ਚੀਜ਼ ਦੀ ਪਹਿਚਾਣ ਕੀਤੀ ਭਾਈ ਨੰਦ ਲਾਲ ਜੀ ਨੇ। ਮਹਾਰਾਜ ਕਹਿੰਦੇ, ਨੂਰ ਹਰਦਮ ਜਿਸਮ ਗੁਰੂ ਗੋਬਿੰਦ ਸਿੰਘ। ਮੈਂ ਹਰੇਕ ਅੱਖ ਦੇ ਵਿੱਚੋਂ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰ ਰਿਹਾ ਤੇ ਮੇਰੇ ਲਈ ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ, ਸਭ ਇੱਕੋ ਨੇ। ਮਹਾਰਾਜ ਕਹਿੰਦੇ, ਨਾ ਘਾਟ ਹੈ ਨਾ ਬਾਟ ਹੈ, ਨਾ ਘਾਟ ਬਾਟ ਹੋਤ ਹੈ, ਸਮਸਤ ਇੱਕ ਜੋਤ ਹੈ। ਆਪਾਂ ਇੱਕ ਜੋਤ ਦੇ ਉਪਾਸ਼ਕ ਹਾਂ, ਸਰੀਰਾਂ ਦੀ ਗੱਲ ਨਹੀਂ ਕੀਤੀ ਮਹਾਰਾਜ ਨੇ। ਸਰੀਰ ਤਾਂ ਮਿੱਟੀ ਨੇ, ਮਿੱਟੀ ਨੂੰ ਕਿੰਨੇ ਚਮਕਾਣਾ ਵਾ, ਮਿੱਟੀ ਦੇ ਨਾਲ ਕਿੰਨੇ ਜੁੜਨਾ ਵਾ। ਖਾਲਸਾ ਜੀ, ਮਿੱਟੀ ਤੇ ਇੱਕ ਦਿਨ ਧਰਤੀ 'ਚ ਸਮਾ ਜਾਣੀ ਹੈ, ਪਰ ਜਿਹੜੀ ਸਾਡੀ ਸੱਚ ਦੀ ਬੁੱਧੀ ਹੈ ਨਾ, ਇਹ ਅਕਾਲ ਪੁਰਖ ਦੇ ਜਾ ਕੇ ਚਰਨਾਂ 'ਚ ਜਾ ਕੇ ਅਰਦਾਸ ਕਰਨੀ ਇਹਨੇ ਤੇ ਸਾਡਾ ਭਵਜਲ ਦਾ ਫੇਰਾ ਜਿਹੜਾ ਮਹਾਰਾਜ ਕਹਿੰਦੇ ਨੇ ਇਹ ਕੱਟਿਆ ਜਾਣਾ ਵਾ। ਆਪਾਂ ਸਾਰੇ ਆਪਣੇ ਘਰਾਂ 'ਚ ਆਪਣੇ ਬੱਚਿਆਂ ਦੇ ਕੇਸ ਰੱਖੀਏ, ਬਾਣੀ ਪੜ੍ਹਾਈਏ ਤੇ ਗੁਰੂ ਨਾਲ ਜੋੜੀਏ। ਜਿੱਥੇ ਆਪ ਜੀ ਨੂੰ ਥੋੜ੍ਹਾ ਸਮਾਂ ਲੱਗੇ ਕਿ ਆਪ ਜੀ ਨੂੰ ਨਾ ਸਮਝ ਆ ਰਹੀ ਹੈ, ਉੱਥੇ ਸਾਡੇ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਆਪ ਜੀ ਦੇ ਇਸੇ ਨਗਰ 'ਚ ਅੰਬਾਲੇ 'ਚ ਰਹਿੰਦੇ ਨੇ। ਇਹਨਾਂ ਨੂੰ ਬੇਨਤੀ ਕਰਾਂਗੇ ਕਿ ਥੋੜ੍ਹਾ ਬੱਚਿਆਂ ਦੇ ਨਾਲ ਬੈਠ ਕੇ ਬਾਣੀ ਦਾ ਤੇ ਜਿਹੜਾ ਗੁਰੂ ਦੀ ਮਰਯਾਦਾ ਦਾ ਸਾਰਾ ਤੁਸੀਂ ਦੱਸੋ, ਕਿਉਂਕਿ ਜੇ ਆਪਾਂ ਘਰ ਘਰ ਜਾ ਕੇ ਬਾਣੀ ਪੜ੍ਹਾਂਗੇ, ਮੈਨੂੰ ਲੱਗਦਾ ਵੀ ਉਹ ਦਿਨ ਦੂਰ ਨਹੀਂ ਹੈਗਾ ਜਿੱਦਣ ਅਕਾਲ ਪੁਰਖ ਆਪ ਆ ਕੇ ਘਰ ਘਰ ਬਹੇਂਗੇ ਨਾਮਾ ਆਪ ਜੀ ਦਾ ਫਰਮਾਨ ਵੀ ਹੈ, ਮਹਾਰਾਜ ਨੇ ਕਿਹਾ ਵੀ ਅਸੀਂ ਘਰ ਘਰ ਚ ਆ ਕੇ ਬਹਿ ਜਾਵਾਂਗੇ, ਕਿਉਂਕਿ ਜਦੋਂ ਸੰਸਾਰ ਤੇ ਲੋਕ ਆਵਾਜ਼ ਮਾਰਨਗੇ ਨਾ ਪ੍ਰੇਮ ਨਾਲ, ਤੇ ਅਸੀਂ ਖਾਲਸੇ ਦੇ ਰੂਪ ਚ ਉਹਨਾਂ ਦੇ ਘਰਾਂ ਚ ਆ ਕੇ ਬਾਣੀ ਪੜ੍ਹਾਂਗੇ। ਮਹਾਰਾਜ ਕਹਿੰਦੇ ਸਾਡੀ ਸ਼ਕਤੀ ਆ, ਅਸੀਂ ਖਾਲਸੇ ਨੂੰ ਸਾਜੀ ਇਸੇ ਕਰਕੇ। ਮਹਾਰਾਜ ਕਹਿੰਦੇ ਹੋਰ ਦੁਨੀਆ ਤੇ ਕੋਈ ਤਾਕਤ ਨਹੀਂ ਜਿਹੜੀ ਸੰਤਾਪ ਲਾਹ ਛੱਡੇ। ਮਹਾਰਾਜ ਕਹਿੰਦੇ ਇੱਕ ਖਾਲਸਾ ਮੇਰਾ ਐਵੇਂ ਦਾ ਆਇਆ ਦੁਨੀਆ ਤੇ ਜਿਹਨੂੰ ਸਾਰੀਆਂ ਪਾਵਰਾਂ ਨੇ। ਮਹਾਰਾਜ ਕਹਿੰਦੇ ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਬੇ ਜੋਗ, ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ। ਮਹਾਰਾਜ ਕਹਿੰਦੇ ਸਾਰੇ ਸੋਗ, ਸਾਰੇ ਰੋਗ ਲਾਹ ਦਿਆਂਗੇ ਜਦੋਂ ਖਾਲਸੇ ਨੂੰ ਪ੍ਰੇਮ ਦੇ ਨਾਲ ਕੋਈ ਆਪਣੇ ਘਰ ਚ ਵਾੜ ਕੇ ਉਹਦੇ ਤੋਂ ਬਾਣੀ ਪੜ੍ਹਾਏਗਾ, ਸ਼ਰਧਾ ਨਾਲ ਉਹਦੇ ਕੋਲ ਬਹਿ ਕੇ ਉਹਦੀਆਂ ਵਚਨ ਸੁਣੇਗਾ। ਮਹਾਰਾਜ ਨੇ ਖਾਲਸੇ ਨੂੰ ਵਡਿਆਈ ਦੇ ਕੇ ਅੱਜ ਪੰਥ ਦੀ ਚੜ੍ਹਦੀ ਕਲਾ ਕੀਤੀ। ਤੇ ਆਓ ਆਪਾਂ ਸਾਰੇ ਹੀ ਅੱਜ ਖਾਲਸੇ ਦੇ ਜਿਹੜੇ ਮੇਨ ਆਪ ਜੀ ਦੇ ਘਰ ਦੇ ਵਿੱਚ ਚਰਨ ਪਏ ਨੇ, ਬੇਨਤੀ ਕਰਾਂਗੇ ਕਿ ਇੱਥੇ ਜਾਪ ਹੋਏ, ਸਾਰੀ ਸੰਗਤ ਆ ਕੇ ਬੈਠੇ। ਸਤਿਨਾਮ ਵਾਹਿਗੁਰੂ ਦਾ ਜਾਪ ਸ਼ਾਮ ਨੂੰ ਜ਼ਰੂਰ ਕਰਿਆ ਕਰੋ 1 ਘੰਟਾ, ਜਿਹਦੇ ਨਾਲ ਜਿੰਨੇ ਲਾਗੇ ਲਾਗੇ ਨੇ ਸਾਰਿਆਂ ਦੇ ਘਰਾਂ ਦੇ ਵਿੱਚ ਮਹਾਰਾਜ ਕਿਰਪਾ ਕਰਨ, ਆਉਣ ਵਾਲੇ ਸਮੇਂ 'ਚ ਇੰਨੀ ਚੜ੍ਹਦੀ ਕਲਾ ਹੋਏ ਕਿ ਉਹਨਾਂ ਦੇ ਬੱਚੇ ਸਿੱਖੀ ਦੇ ਵਿੱਚ ਮਜ਼ਬੂਤ ਹੋਣ। ਤੇ ਇਹ ਜਿਹੜਾ ਸਾਡੇ ਰੌਲਾ ਪਾਇਆ ਹੈ ਨਾ ਕਿ ਫਲਾਣਾ ਫਲਾਣਾ, ਮਹਾਰਾਜ ਨੇ ਤੇ ਸਿੱਖ ਹੀ ਬਣਾਏ ਨੇ। ਮਹਾਰਾਜ ਨੇ ਸਿੱਖ ਹਿੰਦੂ ਨੂੰ ਵੀ ਸਿੱਖ ਬਣਾਤਾ, ਮੁਸਲਮਾਨ ਨੂੰ ਵੀ ਸਿੱਖ ਬਣਾਤਾ ਤੇ ਸਿੰਘ ਨੂੰ ਵੀ ਮਹਾਰਾਜ ਨੇ ਤਾਂ ਹੀ ਵਡਿਆਈ ਦਿੱਤੀ ਜੇ ਸਿੱਖ ਚੜ੍ਹਦੀ ਕਲਾ ਵਾਲੇ ਹੋਏ। ਆਪਾਂ ਸਿੱਖੀ 'ਚ ਪਹਿਲਾਂ ਆਉਣਾ ਵਾ, ਫਿਰ ਸਿੱਖੀ ਤੋਂ ਬਾਅਦ ਮਹਾਰਾਜ ਦੀ ਮਰਜ਼ੀ ਆ ਕਿ ਕਿਹੜੀ ਸੇਵਾ ਦੇ ਦੇਣ, ਇਹ ਮਹਾਰਾਜ ਦੇ ਹੱਥ ਹੈ। ਅਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣੇ। ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਜਿਹੜੇ ਮਨਮੁਖ ਲੋਕ ਹੁੰਦੇ ਆ ਨਾ, ਉਹ ਨਿੰਦਿਆ ਦੇ ਵਿੱਚ ਹੀ ਸਾਰੀ ਜ਼ਿੰਦਗੀ ਕੱਢ ਜਾਂਦੇ ਨੇ, ਪਰ ਉਹਨਾਂ ਨੂੰ ਪਾਰ ਬ੍ਰਹਮ ਜਿਹੜਾ ਨਾ ਉਹ ਦਰਸ਼ਨ ਨਹੀਂ ਦਿੰਦਾ। ਖਾਲਸਾ ਜੀ, ਪਾਰ ਬ੍ਰਹਮ ਦੇ ਦਰਸ਼ਨ ਕਰਨ ਆਏ ਆ। ਨਿੰਦਿਆ ਤੋਂ ਚੁਗਲੀ ਤੋਂ ਬਚ ਕੇ ਆਪਣੇ ਆਪ ਨੂੰ ਸੰਕੋਚ ਲਈ, ਜਿਹੜਾ ਕਰਦਾ ਵਾ ਉਹਨੂੰ ਵੀ ਹੱਥ ਜੋੜੀਏ ਕਿ ਭਾਈ ਸਮਾਂ ਥੋੜ੍ਹਾ ਵਾ, ਆਪਾਂ ਐਵੇਂ ਨਾ ਨਿੰਦਿਆ ਚੁਗਲੀ ਦੇ ਵਿੱਚ। ਆਹ ਵੇਖੋ ਪਾਕਿਸਤਾਨ ਦਾ ਤੇ ਹਿੰਦੁਸਤਾਨ ਦਾ ਯੁੱਧ ਸ਼ੁਰੂ ਹੋ ਗਿਆ, ਕੀ ਪਤਾ ਕਦੋਂ ਕੀ ਵਾਰ ਵੱਜਣਾ ਵਾ ਤੇ ਇੱਕ ਸਾਹ ਨਹੀਂ ਆਉਣਾ ਸਾਨੂੰ। ਅੱਜ ਸਾਹ ਲੈ ਰਹੇ ਆ ਤੇ ਆਪਾਂ ਪ੍ਰੇਮ ਦੇ ਨਾਲ ਸਾਰੇ ਘਰਾਂ 'ਚ ਬਹਿ ਕੇ ਬੱਚਿਆਂ ਨੂੰ ਬਿਠਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਈਏ। ਇਹੀ ਮਹਾਰਾਜ ਕਹਿੰਦੇ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਏ। ਮਹਾਰਾਜ ਕਹਿੰਦੇ ਇਹੀ ਪੁੰਨ ਆ ਸੰਸਾਰ ਦੇ ਉੱਤੇ, ਪਰਮੇਸ਼ਰ ਦੇ ਗੁਣ ਗਾਣਾ, ਪਰਮੇਸ਼ਰ ਦੀ ਰਜ਼ਾ 'ਚ ਰਹਿਣਾ, ਪਰਮੇਸ਼ਰ ਦੀ ਆਗਿਆ ਮੰਨਣੀ। ਤੇ ਪਰਮੇਸ਼ਰ ਦੀ ਆਗਿਆ ਦੇਖੋ, ਆਦਿ ਗੁਰੂ ਗ੍ਰੰਥ ਸਾਹਿਬ ਜੀ ਉਹ ਗ੍ਰੰਥ ਨੇ ਜਿਹਦੇ ਵਿੱਚ ਸਾਰੇ ਧਰਮ ਬੈਠੇ ਨੇ। ਆਪਾਂ ਇਹਨਾਂ ਨੂੰ ਅਲੱਗ ਨਹੀਂ ਸੋਚ ਸਕਦੇ। ਇਹਨਾਂ 'ਚ ਸਾਰੇ ਹੀ ਮਹਾਰਾਜ ਕਹਿੰਦੇ ਛੋੜ ਸਿੰਘਾਸਨ ਹਰ ਜੀ ਆਏ। ਕਿਹਨਾਂ ਦੀ ਗੱਲ ਕਰ ਰਹੇ? ਦੇਖੋ, ਜਦੋਂ ਸੁਦਾਮੇ ਨੇ ਸਮਾਂ ਲਿਆ ਤੇ ਉਹਨੇ ਕਿਹਾ ਕਿ ਮੈਂ ਕ੍ਰਿਸ਼ਨ ਨੂੰ ਮਿਲਣਾ ਵਾ, ਤੇ ਉਹਦੇ ਜਿਹੜੇ ਚੇਲੇ ਸਨ ਨਾ, ਕਹਿੰਦੇ ਉਹ ਭਿਖਾਰੀਆ, ਜਾ ਇੱਥੋਂ ਦੂਰ ਹੋ ਜਾ।
ਤੂੰ ਕ੍ਰਿਸ਼ਨ ਨੂੰ ਕਿਵੇਂ ਮਿਲ ਲਏਗਾ? ਸਾਡੀ ਆਗਿਆ ਤੋਂ ਬਿਨਾਂ ਕਿਵੇਂ ਮਿਲ ਲਏਗਾ? ਕ੍ਰਿਸ਼ਨ ਤੇ ਸਾਡਾ ਵਾ, ਤੇ ਕ੍ਰਿਸ਼ਨ ਐਵੇਂ ਦੇ ਬੰਦਿਆਂ ਨੂੰ ਨਹੀਂ ਮਿਲਦਾ, ਫਾਟੇ ਪੁਰਾਣੇ ਕੱਪੜਿਆਂ ਵਾਲਿਆਂ ਨੂੰ ਕ੍ਰਿਸ਼ਨ ਨਹੀਂ ਮਿਲਦਾ। ਪਰ ਉਹ ਕਹਿੰਦੇ, ਨਹੀਂ, ਇੱਕ ਵਾਰੀ ਉਹਨੂੰ ਖਬਰ ਤੇ ਲਾ ਦਿਓ, ਉਹਦੇ ਕੰਨਾਂ 'ਚ ਤੇ ਪਾ ਦਿਓ ਆਵਾਜ਼ ਕਿ ਤੈਨੂੰ ਮਿਲਣ ਸੁਦਾਮਾ ਆਇਆ, ਤੈਨੂੰ ਮਿਲਣ ਸੁਦਾਮਾ ਆਇਆ। ਇੱਕ ਵਾਰੀ ਜਾ ਕੇ ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ, ਤੈਨੂੰ ਮਿਲਣ ਸੁਦਾਮਾ ਆਇਆ। ਬੋਲੋ ਬੀਬੀਓ।
ਤੈਨੂੰ ਮਿਲਣ ਸੁਦਾਮਾ ਆਇਆ। ਤੈਨੂੰ।
ਦੇਖੋ ਕਿੰਨੇ ਪ੍ਰੇਮ ਦੇ ਵਿੱਚ ਉਹਨਾਂ ਨੇ ਕਿਹਾ, ਇੱਕ ਵਾਰੀ ਉਹਦੇ, ਮੇਰੇ ਨਾ ਜਿਹੜਾ ਪ੍ਰੇਮ ਵਾਲਾ ਵਾ, ਉਹਦੇ ਕੰਨਾਂ 'ਚ ਹੀ ਆਵਾਜ਼ ਪਾ ਦਿਓ ਕਿ ਤੈਨੂੰ ਫਾਟੇ ਕੱਪੜਿਆਂ 'ਚ ਤੈਨੂੰ ਰੁਲਿਆ ਹੋਇਆ ਇੱਕ ਤੈਨੂੰ ਨਾ ਤੇਰਾ ਸੁਦਾਮਾ ਯਾਰ ਯਾਦ ਕਰਦਾ ਵਾ। ਤੇ ਜਦੋਂ ਕ੍ਰਿਸ਼ਨ ਦੇ ਤੱਕ ਗੱਲ ਪਹੁੰਚੀ ਨਾ, ਤੇ ਖਾਲਸਾ ਜੀ, ਉਹ ਸਮਾਂ ਯਾਦ ਕਰੀਏ, ਛੱਡ ਕੇ ਸਿੰਘਾਸਨ ਆਪਣਾ ਦੌੜਦੇ ਨੇ, ਪਰਮੇਸ਼ਰ ਆਪਣੇ ਗਲ ਨਾਲ ਲਾ ਲੈਂਦੇ ਨੇ। ਆਪਾਂ ਕਿਉਂ ਦੂਰ ਹੋ ਗਏ ਅੱਜ? ਕਿਉਂ ਦੂਰ ਹੋ ਗਏ? ਕਿਉਂ ਸਾਡੇ ਅੰਦਰ ਇੱਕ ਵਡਿਆਈ ਦੀ ਭੁੱਖ ਨੇ ਮਾਰ ਛੱਡਿਆ ਸਾਨੂੰ? ਅੱਜ ਖਾਲਸੇ ਦਾ ਰੂਪ ਪਰਖਣ ਦੀ ਸਾਨੂੰ ਇੱਕ ਇਜਾਜ਼ਤ ਜਿਹੜੀ ਮਹਾਰਾਜ ਨੇ ਦਿੱਤੀ ਹੈ। ਤੇ ਆਓ ਆਪਾਂ ਸਾਰੇ ਰਲ ਮਿਲ ਕੇ ਖਾਲਸੇ ਦੇ ਨਾਲ ਪ੍ਰੇਮ ਪਾ ਕੇ, ਖਾਲਸੇ ਨੂੰ ਮਹਾਰਾਜ ਨੇ ਬਾਣੀ ਦਿੱਤੀ, ਖਾਲਸੇ ਨੂੰ ਮਹਾਰਾਜ ਨੇ ਰਾਜ ਸਾਜ ਦਿੱਤਾ, ਖਾਲਸੇ ਨੂੰ ਆ ਤੁਹਾਡੀਆਂ ਧੀਆਂ ਦੇ ਨਾਲ, ਉਹਨਾਂ ਦੇ ਨਾਲ ਖੜਨ ਲਈ ਮਹਾਰਾਜ ਨੇ ਇੱਜ਼ਤਾਂ ਬਚਾਉਣ ਲਈ ਖਾਲਸਾ ਬਣਾਇਆ ਵਾ। ਇਹ ਖਾਲਸਾ ਕਦੀ ਵੀ ਤੁਹਾਡੇ ਤੋਂ ਬਾਹਰ ਨਹੀਂ ਚੱਲੇਗਾ। ਹਮੇਸ਼ਾ ਪ੍ਰੇਮ ਕਰਕੇ ਖਾਲਸੇ ਦੀ ਇੱਜ਼ਤ ਜਿਹੜੀ ਉਹ ਅਕਾਲ ਪੁਰਖ ਦੀ ਇੱਜ਼ਤ ਹੈ, ਜਦੋਂ ਇਹਦੀ ਇੱਜ਼ਤ ਨੂੰ ਲਾਹ ਥਾਹ ਕਰਾਂਗੇ ਨਾ, ਲੋਕਾਂ ਦੇ ਵਿੱਚ ਨਿੰਦਿਆ ਕਰਾਂਗੇ ਤੇ ਸਾਡੀ ਇੱਜ਼ਤ ਆਪਣੇ ਆਪ ਰੁਲੇਗੀ। ਖਾਲਸਾ ਜੀ, ਇਹ ਨਿੰਦਿਆ ਕਰਨ ਵਾਲੇ ਲੋਕ ਬਹੁਤ ਨੇ ਤੇ ਖਾਲਸੇ ਨੂੰ ਚਾਹੁਣ ਵਾਲੇ ਬਹੁਤ ਘੱਟ ਨੇ। ਮੁਕੇਸ਼ ਜੀ ਨੇ ਪਹਿਲੀ ਵਾਰੀ ਆਵਾਜ਼ ਮਾਰੀ ਇਸ ਨਗਰ 'ਚ ਤੇ ਅਸੀਂ ਭੱਜੇ ਆਏ ਹਾਂ। ਸਾਨੂੰ ਕੋਈ ਮਾਇਆ ਦੀ ਲੋੜ ਨਹੀਂ ਹੈ, ਸਾਨੂੰ ਗੁਰੂ ਦੇ ਪ੍ਰੇਮ ਦੀ ਲੋੜ ਹੈ, ਸਾਨੂੰ ਗੁਰੂ ਦੀ ਸੰਗਤ ਦੀ ਲੋੜ ਹੈ। ਅਸੀਂ ਜਿੱਥੇ ਵੀ ਕੋਈ ਆਵਾਜ਼ ਮਾਰੇਗਾ ਨਾ ਕਿ ਸਾਡੇ ਘਰੇ ਗੁਰੂ ਨਾਨਕ ਪਾਤਸ਼ਾਹ ਆ ਕੇ ਚਰਨ ਪਾਣ, ਤੇ ਮਹਾਰਾਜ ਨੇ ਕਿਹਾ, ਇਹ ਖਾਲਸਾ ਮੇਰਾ ਮੇਰੇ ਰੂਪ ਦੇ ਵਿੱਚ ਆ ਕੇ ਤੁਹਾਡੇ ਘਰਾਂ 'ਚ ਬਾਣੀ ਪੜ੍ਹੇਗਾ, ਕਈ ਜਨਮਾਂ ਦੇ ਸੰਤਾਪ ਲਾਹਦੇ ਕਰੇਗਾ। ਬਾਣੀ ਸੁਣਨੀ ਹੈ, ਧੀਆਂ ਨੂੰ ਆਪਣੀਆਂ ਨੂੰ ਬਾਣੀ ਪੜ੍ਹਾਇਆ ਕਰੋ। ਆਹ ਧੀਆਂ ਨੇ ਅੱਜ ਬਾਣੀ ਪੜ੍ਹੀ ਹੈ ਨਾ, ਇਹਨਾਂ ਨੂੰ ਧੀਆਂ ਨੂੰ ਨਾਲ, ਧੀਆਂ ਦੇ ਨਾਲ ਕੰਟੈਕਟ ਕਰਾਓ। ਜੇ ਸੰਸਾਰ ਦੇ ਵਿੱਚੋਂ ਸੱਚ ਦੇ ਨਾਲ ਜੁੜਨਾ ਜੇ, ਤੁਹਾਡੀਆਂ ਧੀਆਂ ਜਦੋਂ ਇਸ ਘਰ ਦੇ ਵਿੱਚ ਬਾਣੀ ਪੜ੍ਹਨਗੀਆਂ, ਤੁਹਾਡੇ ਬੱਚੇ ਆਪ ਹੀ ਆਟੋਮੈਟਿਕ ਬਾਣੀ ਪੜ੍ਹਨਗੇ। ਇਹੀ ਮਹਾਰਾਜ ਨੇ ਸਾਰੀਆਂ ਸ਼ਕਤੀਆਂ ਖਾਲਸੇ ਨੂੰ ਦਿੱਤੀਆਂ ਨੇ। ਆਪ ਜਪੋ, ਅਵਰਾ ਨਾਮ ਜਪਾਓ, ਬਸ ਇਹੀ ਕਲਾ ਵਾ। ਆਓ ਇੰਨੀਆਂ ਬੇਨਤੀਆਂ ਕਰਦੇ ਆਪ ਜੀ ਤੋਂ ਖਿਮਾ ਦੇ ਜਾਚਕ ਆਂ।
ਬਾਬਾ ਜੀ।
ਭਾਈ ਸਾਹਿਬ, ਭਾਈ ਸਤਨਾਮ ਸਿੰਘ, ਜਿਨ੍ਹਾਂ ਨੇ ਬੜੀ ਵੱਡੀ ਇੱਕ ਸੇਵਾ ਕੀਤੀ ਕਿ ਬੁੱਢੇ ਦਲ ਨੂੰ ਨਿਵਾਜਦੇ ਨੇ, ਬੁੱਢੇ ਦਲ ਦੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਇਸ ਮਾਰਗ ਤੇ ਚੰਗੀ ਸੂਝਤਾ ਬਖਸ਼ ਕੇ ਮਹਾਰਾਜ ਪ੍ਰੇਮ ਕਰਨ ਲੋਕ ਇਹਨਾਂ ਨੂੰ ਤੇ ਅੱਗੇ ਜਾ ਕੇ ਘਰ ਘਰ ਜਾ ਕੇ ਮਹਾਰਾਜ ਦਾ ਅੰਮ੍ਰਿਤ ਬਾਣੀ ਜਿਹੜਾ ਵੰਡਣ ਤੇ ਦਾਸ ਇਹਨਾਂ ਦੇ ਨਾਲ ਹਮੇਸ਼ਾ ਖੜਨਗੇ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਪੰਥ ਬੁੱਢੇ ਦਲ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।